ਇੱਕ ਭਰਾ ਆਪਣੀ ਭੈਣ ਦੀ ਖੁਸ਼ੀ ਦੇ ਲਈ ਕਿਸ ਹੱਦ ਤੱਕ ਜਾ ਸਕਦਾ ਹੈ ਕਿ ਉਹ ਆਪਣਾ ਘਰ, ਆਪਣੀ ਪਹਿਚਾਣ, ਆਪਣੀ ਪੂਰੀ ਜ਼ਿੰਦਗੀ ਦਾਅ 'ਤੇ ਲਗਾ ਸਕਦਾ ਹੈ? ਤੇ ਜੇ ਲਗਾ ਦੇਵੇ, ਕੀ ਫਿਰ ਇੱਕ ਭੈਣ ਉਸ ਦੀ ਕੁਰਬਾਨੀ ਦਾ ਕਰਜ਼ ਉਤਾਰ ਸਕਦੀ ਹੈ? ਇਹ ਕਹਾਣੀ ਹੈ ਦਿਵਾਂਸ਼ੂ ਦੀ, ਇੱਕ ਅਜਿਹੇ ਭਰਾ ਦੀ ਜਿਸ ਨੇ ਆਪਣੀ ਛੋਟੀ ਭੈਣ ਦਾ ਵਿਆਹ ਕਰਨ ਦੇ ਲਈ ਆਪਣੇ ਸਿਰ ਤੋਂ ਬਾਪ ਦਾਦੇ ਦੀ ਨਿਸ਼ਾਨੀ ਆਪਣੀ ਛੱਤ ਵੇਚ ਦਿੱਤੀ, ਮਤਲਬ ਕਿ ਆਪਣਾ ਘਰ ਵੇਚ ਦਿੱਤਾ ਤੇ ਆਪ ਸੜਕ ਉੱਤੇ ਆ ਗਿਆ। ਪਰ ਉਸ ਨੂੰ ਕੀ ਪਤਾ ਸੀ, ਵਿਦਾਈ ਦੇ ਵਕਤ ਉਸ ਦੀ ਭੈਣ ਉਸ ਦੇ ਹੱਥ 'ਚ ਇੱਕ ਅਜਿਹਾ ਬੰਦ ਸ਼ਗਨਾਂ ਵਾਲਾ ਲਿਫਾਫਾ ਦੇਵੇਗੀ, ਜਿਸ ਨੂੰ ਖੋਲ੍ਹਣ ਤੋਂ ਬਾਅਦ ਉਸ ਦੀ ਦੁਨੀਆ ਹਮੇਸ਼ਾ ਦੇ ਲਈ ਹਿੱਲ ਜਾਵੇਗੀ। ਆਖਰਕਾਰ ਕੀ ਸੀ ਉਸ ਸ਼ਗਨਾਂ ਵਾਲੇ ਲਿਫਾਫੇ 'ਚ? ਕਿਹੜਾ ਰਾਜ਼ ਲੁਕਿਆ ਹੋਇਆ ਸੀ ਭੈਣ ਦੇ ਹੰਝੂਆਂ ਦੇ ਪਿੱਛੇ? ਚਲੋ ਭੈਣ ਭਰਾ ਦੇ ਇਸ ਪਵਿੱਤਰ ਰਿਸ਼ਤੇ ਤੇ ਤਿਆਗ ਦੀ ਇਸ ਅਨੋਖੀ ਦਾਸਤਾਂ ਥੋੜ੍ਹੇ ਕੋਲ ਜਾ ਕੇ ਦੇਖਦੇ ਹਾਂ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਨੂੰ SUBSCRIBE ਕਰ ਲਵੋ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸੋ ਦੋਸਤੋ, ਜਿਵੇਂ ਆਪਾਂ ਗੱਲ ਕਰ ਰਹੇ ਸੀ ਭੈਣ ਤੇ ਭਰਾ ਦੇ ਪਵਿੱਤਰ ਰਿਸ਼ਤੇ ਦੀ, ਇਹ ਕਹਾਣੀ ਕਿੱਥੇ ਦੀ ਹੈ, ਕਿਹੜਾ ਪਿੰਡ ਹੈ, ਕਿਹੜਾ ਸ਼ਹਿਰ ਹੈ, ਦੱਸਾਂਗੇ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਤਾਂ ਜੋ ਤੁਹਾਨੂੰ ਸਾਰੀ ਕਹਾਣੀ ਸਮਝ ਆ ਜਾਵੇ ਅਤੇ ਭੈਣ ਭਰਾ ਦੇ ਰਿਸ਼ਤਾ, ਜਿਹੜਾ ਇੱਕ ਪਵਿੱਤਰ ਰਿਸ਼ਤਾ ਹੈ, ਉਸ ਦੇ ਬਾਰੇ ਕੁਝ ਸਿੱਖਣ ਨੂੰ ਮਿਲੇ। ਹੁਸ਼ਿਆਰਪੁਰ ਦੇ ਇੱਕ ਪੁਰਾਣੇ ਮੁਹੱਲੇ ਦੇ ਭੀੜੀਆਂ ਗਲੀਆਂ 'ਚ ਇੱਕ ਛੋਟਾ ਜਿਹਾ ਪੁਸ਼ਤੈਨੀ ਮਕਾਨ ਸੀ, ਮਤਲਬ ਕਿ ਬਾਬੇ ਦਾਦਿਆਂ ਦਾ ਮਕਾਨ ਸੀ। ਇਹ ਮਕਾਨ ਇੱਟਾਂ ਤੇ ਗਾਰੇ ਦਾ ਢਾਂਚਾ ਨਹੀਂ, ਬਲਕਿ ਦੀਪਾਂਸ਼ੂ ਤੇ ਪੂਜਾ ਦੇ ਲਈ ਉਹਨਾਂ ਦੇ ਮਾਤਾ-ਪਿਤਾ ਦੀ ਆਖਰੀ ਨਿਸ਼ਾਨੀ ਸੀ। 3 ਸਾਲ ਪਹਿਲਾਂ ਇੱਕ ਸੜਕ ਹਾਦਸੇ 'ਚ ਮਾਂ-ਬਾਪ ਦੋਵਾਂ ਦਾ ਹੱਥ ਉਹਨਾਂ ਦੇ ਸਿਰ ਤੋਂ ਉੱਠ ਗਿਆ ਸੀ। ਉਦੋਂ ਹੀ ਦੀਪਾਂਸ਼ੂ ਸਿਰਫ 21 ਸਾਲ ਦਾ ਸੀ ਤੇ ਪੂਜਾ 19 ਸਾਲ ਦੀ। ਉਸ ਦਿਨ ਤੋਂ ਬਾਅਦ ਹੀ ਦੀਪਾਂਸ਼ੂ ਨੇ ਹੀ ਪੂਜਾ ਦੇ ਲਈ ਮਾਤਾ ਤੇ ਪਿਤਾ ਦਾ ਦੋਵਾਂ ਦੀ ਭੂਮਿਕਾ ਨਿਭਾਈ ਸੀ। ਉਸ ਨੇ ਆਪਣੀ ਪੜ੍ਹਾਈ ਵਿੱਚ ਹੀ ਛੱਡ ਦਿੱਤੀ ਤੇ ਇੱਕ ਛੋਟੀ ਜਿਹੀ ਫੈਕਟਰੀ ਦੇ ਵਿੱਚ ਕੰਮ ਕਰਨ ਲੱਗਿਆ, ਤਾਂ ਜੋ ਪੂਜਾ ਦੇ ਕਾਲਜ ਦੀ ਪੜ੍ਹਾਈ ਵਿੱਚ ਕੋਈ ਵੀ ਰੁਕਾਵਟ ਨਾ ਆਵੇ। ਦੋਵੇਂ ਭੈਣ ਭਰਾ ਦੀ ਦੁਨੀਆ ਇੱਕ ਦੂਜੇ 'ਚ ਹੀ ਵੱਸਦੀ ਸੀ। ਦੀਪਾਂਸ਼ੂ ਸਵੇਰੇ ਕੰਮ ਤੇ ਜਾਣ ਤੋਂ ਪਹਿਲਾਂ ਪੂਜਾ ਦੇ ਲਈ ਬ੍ਰੇਕਫਾਸਟ ਬਣਾਉਂਦਾ ਤੇ ਪੂਜਾ ਕਾਲਜ ਤੋਂ ਵਾਪਸ ਆਉਣ ਤੋਂ ਬਾਅਦ ਆਪਣੇ ਭਰਾ ਦੇ ਲਈ ਗਰਮਾ-ਗਰਮ ਖਾਣਾ ਤਿਆਰ ਰੱਖਦੀ। ਘਰ 'ਚ ਭਾਵੇਂ ਤੰਗੀ ਸੀ, ਪਰ ਉਹਨਾਂ ਦੇ ਪਿਆਰ ਵਿੱਚ ਕੋਈ ਵੀ ਕਮੀ ਨਹੀਂ ਸੀ। ਦੀਪਾਂਸ਼ੂ ਦਾ ਬਸ ਇੱਕ ਹੀ ਸੁਪਨਾ ਸੀ ਕਿ ਉਹ ਆਪਣੀ ਭੈਣ ਪੂਜਾ ਦਾ ਵਿਆਹ ਇੰਨੀ ਧੂਮ-ਧਾਮ ਦੇ ਨਾਲ ਕਰੇ ਕਿ ਸਵਰਗ ਵਿੱਚ ਬੈਠੇ ਉਹਨਾਂ ਦੇ ਮਾਤਾ-ਪਿਤਾ ਦੀ ਆਤਮਾ ਨੂੰ ਵੀ ਸ਼ਾਂਤੀ ਮਿਲੇ। ਉਹ ਚਾਹੁੰਦਾ ਸੀ ਕਿ ਪੂਜਾ ਨੂੰ ਇਹ ਕਦੇ ਮਹਿਸੂਸ ਨਾ ਹੋਵੇ ਕਿ ਉਸ ਦੇ ਸਿਰ ਤੇ ਮਾਂ-ਪਿਓ ਦਾ ਹੱਥ ਨਹੀਂ ਹੈ। ਵਕਤ ਬੀਤਦਾ ਗਿਆ, ਪੂਜਾ ਨੇ ਆਪਣੀ ਗ੍ਰੈਜੂਏਸ਼ਨ ਦੀ ਪੜ੍ਹਾਈ ਪੂਰੀ ਕਰ ਲਈ। ਉਹ ਬਹੁਤ ਹੀ ਸੋਹਣੀ ਸੁਨੱਖੀ ਹੈ ਹੀ ਸੀ, ਮਾਸੂਮ ਤੇ ਸੰਸਕਾਰੀ ਵੀ ਸੀ।
ਜਲਦ ਹੀ ਉਸ ਦੇ ਲਈ ਬਹੁਤ ਹੀ ਵਧੀਆ ਘਰ ਤੋਂ ਰਿਸ਼ਤਾ ਆਇਆ। ਮੁੰਡੇ ਦਾ ਨਾਮ ਸੰਦੀਪ ਸੀ। ਉਹ ਇੱਕ ਬੈਂਕ ਦੇ ਵਿੱਚ ਮੈਨੇਜਰ ਸੀ। ਉਸ ਦਾ ਪਰਿਵਾਰ ਬਹੁਤ ਹੀ ਸੁਲਝਿਆ ਹੋਇਆ ਤੇ ਨੇਕ ਦਿਲ ਦਾ ਸੀ। ਸੰਦੀਪ ਤੇ ਉਸ ਦੇ ਪਰਿਵਾਰ ਵਾਲਿਆਂ ਨੂੰ ਪੂਜਾ ਪਹਿਲੀ ਵਾਰ 'ਚ ਹੀ ਪਸੰਦ ਆ ਗਈ। ਉਹਨਾਂ ਨੇ ਵਿਆਹ ਦੇ ਵਿੱਚ ਦਹੇਜ ਦੀ ਕੋਈ ਵੀ ਮੰਗ ਨਹੀਂ ਰੱਖੀ। ਉਹਨਾਂ ਨੇ ਇਹ ਕਿਹਾ ਕਿ ਅਸੀਂ ਤਾਂ ਸਿਰਫ ਆਪਣੀ ਨੂੰਹ ਨੂੰ ਹੀ ਲੈ ਕੇ ਜਾਵਾਂਗੇ, ਵਿਆਹ ਤੁਸੀਂ ਆਪਣੇ ਬਜਟ ਦੇ ਹਿਸਾਬ ਦੇ ਨਾਲ ਕਰ ਦਿਓ। ਇਹ ਸੁਣ ਕੇ ਦੀਪਾਂਸ਼ੂ ਦੀ ਟੈਨਸ਼ਨ ਥੋੜ੍ਹੀ ਘੱਟ ਤਾਂ ਗਈ, ਪਰ ਉਸ ਦਾ ਸੁਪਨਾ ਹਜੇ ਵੀ ਉੱਥੇ ਹੀ ਖੜਿਆ ਸੀ, ਆਪਣੀ ਭੈਣ ਨੂੰ ਇੱਕ ਰਾਣੀ ਦੀ ਤਰ੍ਹਾਂ ਵਿਦਾ ਕਰਨ ਦਾ। ਉਸਨੇ ਵਿਆਹ ਦੀ ਤਿਆਰੀਆਂ ਦੀ ਲਿਸਟ ਬਣਾਈ। ਵਧੀਆ ਜਿਹਾ ਬੈਂਕ ਵਿਡਰੋਲ, ਸ਼ਹਿਰ ਦਾ ਸਭ ਤੋਂ ਵਧੀਆ ਕੈਟਰ ਪੂਜਾ ਦੇ ਲਈ ਡਿਜ਼ਾਈਨਰ ਲਹਿੰਗਾ ਤੇ ਬਰਾਤੀਆਂ ਦੀ ਸੇਵਾ ਦੇ ਵਿੱਚ ਕੋਈ ਵੀ ਕਮੀ ਨਾ ਰਹਿ ਜਾਵੇ। ਇਹਨਾਂ ਸਾਰੀਆਂ ਚੀਜ਼ਾਂ 'ਚ ਬਹੁਤ ਹੀ ਜ਼ਿਆਦਾ ਖਰਚਾ ਸੀ। ਉਸਨੇ ਆਪਣਾ ਸਾਰੀ ਹੀ ਜਾਇਦਾਦ ਤੇ ਪੈਸੇ ਜੋੜੇ ਤਾਂ ਪਤਾ ਲੱਗਿਆ ਕਿ ਉਹ ਵਿਆਹ ਦੇ ਕੁੱਲ ਖਰਚੇ ਦਾ ਅੱਧਾ ਵੀ ਨਹੀਂ ਸੀ। ਉਸਨੇ ਆਪਣੇ ਦੋਸਤਾਂ ਤੋਂ ਉਧਾਰ ਪੈਸੇ ਮੰਗਣ ਦੀ ਸੋਚੀ। ਬੈਂਕ ਤੋਂ ਲੋਨ ਲੈਣ ਦੇ ਲਈ ਵੀ ਭੱਜਿਆ ਫਿਰਿਆ, ਪਰ ਹਰ ਜਗ੍ਹਾ ਨਿਰਾਸ਼ਾ ਹੀ ਹੱਥ ਲੱਗੀ। ਦਿਨ ਬੀਤਦੇ ਜਾ ਰਹੇ ਸੀ ਤੇ ਵਿਆਹ ਦੀ ਤਰੀਕ ਨੇੜੇ ਆ ਰਹੀ ਸੀ। ਦੀਪਾਂਸ਼ੂ ਦੀ ਰਾਤਾਂ ਦੀ ਨੀਂਦ ਤੇ ਦਿਨ ਦਾ ਚੈਨ ਉੱਡ ਗਿਆ ਸੀ। ਉਹ ਪੂਜਾ ਦੇ ਸਾਹਮਣੇ ਤਾਂ ਹੱਸਦਾ ਰਹਿੰਦਾ ਤੇ ਜਦੋਂ ਉਹ ਇਕੱਲਾ ਹੁੰਦਾ, ਉਦੋਂ ਉਸ ਦੀ ਅੱਖਾਂ 'ਚ ਇੱਕ ਚਿੰਤਾ ਤੇ ਬੇਵਸੀ ਤੈਰਦੀ ਰਹਿੰਦੀ। ਇੱਕ ਦਿਨ ਰਾਤ ਨੂੰ ਜਦੋਂ ਉਸ ਨੂੰ ਕੋਈ ਵੀ ਰਾਸਤਾ ਨਹੀਂ ਲੱਭਿਆ, ਤਾਂ ਉਸਨੇ ਆਪਣੀ ਜ਼ਿੰਦਗੀ ਦਾ ਸਭ ਤੋਂ ਮੁਸ਼ਕਲ ਤੇ ਸਭ ਤੋਂ ਵੱਡਾ ਫੈਸਲਾ ਲਿਆ। ਉਸਨੇ ਫੈਸਲਾ ਕੀਤਾ ਕਿ ਉਹ ਆਪਣੀ ਜਾਇਦਾਦ, ਮਕਾਨ ਨੂੰ ਵੀ ਵੇਚ ਦੇਵੇਗਾ। ਇਹ ਖਿਆਲ ਆਉਂਦੇ ਹੀ ਉਸ ਦਾ ਦਿਲ ਕੰਬ ਗਿਆ, ਕਿਉਂਕਿ ਇਹ ਮਕਾਨ, ਇਸ 'ਚ ਉਸ ਦੀ ਬਚਪਨ ਦੀਆਂ ਯਾਦਾਂ ਸੀ, ਮਾਂ ਦੇ ਹੱਥ ਨਾਲ ਬਣੀ ਹੋਈਆਂ ਰੋਟੀਆਂ ਦੀ ਖੁਸ਼ਬੂ ਸੀ, ਪਿਤਾ ਦੀਆਂ ਝਿੜਕਾਂ ਤੇ ਪਿਆਰ ਸੀ। ਇਸ ਘਰ ਦੀਆਂ ਕੰਧਾਂ ਨੇ ਉਹਨਾਂ ਨੂੰ ਹੱਸਦਾ ਤੇ ਰੋਂਦੇ ਹੋਏ ਦੇਖਿਆ ਸੀ। ਇਸ ਨੂੰ ਵੇਚਣਾ ਮਤਲਬ ਕਿ ਆਪਣੀ ਜੜ੍ਹਾਂ ਨੂੰ, ਆਪਣੀ ਪਹਿਚਾਣ ਨੂੰ ਵੇਚਣ ਜਿਹਾ ਸੀ ਤੇ ਦੂਜੇ ਪਾਸੇ ਉਸ ਦੀ ਭੈਣ ਦੀ ਖੁਸ਼ੀ ਸੀ, ਉਸ ਦਾ ਸੁਪਨਾ ਸੀ। ਉਸਨੇ ਸੋਚਿਆ, ਇਹ ਮਕਾਨ ਤਾਂ ਬਸ ਚਾਰ ਕੰਧਾਂ ਹੀ ਨੇ, ਮੇਰੀ ਅਸਲੀ ਦੁਨੀਆ ਤਾਂ ਮੇਰੀ ਭੈਣ ਹੈ। ਉਸ ਦੀ ਖੁਸ਼ੀ ਦੇ ਲਈ ਭਾਵੇਂ ਮੈਨੂੰ ਸੜਕ ਤੇ ਵੀ ਆਉਣਾ ਪਿਆ ਤਾਂ ਮੈਂ ਤਿਆਰ ਹਾਂ। ਇਹ ਗੱਲ ਉਸਨੇ ਆਪਣੀ ਭੈਣ ਤੋਂ ਪੂਰੀ ਤਰ੍ਹਾਂ ਲੁਕੋ ਕੇ ਰੱਖੀ। ਉਹ ਨਹੀਂ ਚਾਹੁੰਦਾ ਸੀ ਕਿ ਉਸ ਦੀ ਭੈਣ ਨੂੰ ਉਸ ਤੇ ਥੋੜ੍ਹਾ ਜਿਹਾ ਵੀ ਸ਼ੱਕ ਹੋਵੇ ਕਿ ਉਸ ਦਾ ਭਰਾ ਉਸ ਦੇ ਲਈ ਕਿੰਨੀ ਵੱਡੀ ਕੁਰਬਾਨੀ ਦੇ ਰਿਹਾ ਹੈ। ਅਗਲੇ ਕੁਝ ਦਿਨਾਂ 'ਚ ਦੀਪਾਂਸ਼ੂ ਨੇ ਇੱਕ ਪ੍ਰਾਪਰਟੀ ਡੀਲਰ ਦੇ ਨਾਲ ਗੱਲਬਾਤ ਕੀਤੀ ਤੇ ਮਕਾਨ ਦਾ ਰੇਟ ਤੈਅ ਕਰ ਦਿੱਤਾ। ਜਿਸ ਨੇ ਮਕਾਨ ਖਰੀਦਿਆ ਸੀ, ਉਸ ਨੇ ਵਿਆਹ ਦੇ ਖਰਚੇ ਲਈ ਦੀਪਾਂਸ਼ੂ ਨੂੰ ਐਡਵਾਂਸ 'ਚ ਇੱਕ ਵੱਡੀ ਰਕਮ ਦੇ ਦਿੱਤੀ ਤੇ ਬਾਕੀ ਦੀ ਰਕਮ ਵਿਆਹ ਤੋਂ ਬਾਅਦ ਮਕਾਨ ਖਾਲੀ ਕਰਨ ਸਮੇਂ ਦੇਣ ਦਾ ਵਾਅਦਾ ਕੀਤਾ। ਦੀਪਾਂਸ਼ੂ ਦੇ ਹੱਥ ਦੇ ਵਿੱਚ ਪੈਸੇ ਤਾਂ ਆ ਗਏ ਸੀ, ਪਰ ਉਸ ਨੂੰ ਲੱਗ ਰਿਹਾ ਸੀ ਕਿ ਜਿਵੇਂ ਉਸ ਨੇ ਆਪਣੀ ਆਤਮਾ ਵੇਚ ਦਿੱਤੀ ਹੋਵੇ। ਹੁਣ ਵਿਆਹ ਦੀ ਤਿਆਰੀਆਂ ਜ਼ੋਰਾਂ ਤੇ ਸੀ। ਦੀਪਾਂਸ਼ੂ ਨੇ ਆਪਣੀ ਭੈਣ ਦੇ ਵਿਆਹ ਦੇ ਵਿੱਚ ਕੋਈ ਵੀ ਕਸਰ ਨਹੀਂ ਛੱਡੀ। ਸ਼ਹਿਰ ਦਾ ਸਭ ਤੋਂ ਵੱਡਾ ਪੈਲਸ ਬੁੱਕ ਕੀਤਾ ਗਿਆ।
ਤਰ੍ਹਾਂ ਤਰ੍ਹਾਂ ਦੇ ਖਾਣਿਆਂ ਦੀ ਲਿਸਟ ਤਿਆਰ ਹੋਈ ਤੇ ਪੂਜਾ ਦੇ ਲਈ ਦਿੱਲੀ ਤੋਂ ਖਾਸ ਡਿਜ਼ਾਈਨਰ ਲਹਿੰਗਾ ਮੰਗਵਾਇਆ ਗਿਆ। ਪੂਜਾ ਆਪਣੇ ਭਰਾ ਦਾ ਇਹ ਪਿਆਰ ਦੇਖ ਕੇ ਹੈਰਾਨ ਸੀ। ਵੀਰੇ, ਤੁਸੀਂ ਇਹ ਸਭ ਕਿਉਂ ਕਰ ਰਹੇ ਹੋ? ਸੰਦੀਪ ਦੇ ਘਰ ਵਾਲੇ ਤਾਂ ਬਹੁਤ ਵਧੀਆ ਨੇ, ਉਹਨਾਂ ਨੂੰ ਇਹਨਾਂ ਸਾਰੀਆਂ ਚੀਜ਼ਾਂ ਦੀ ਲੋੜ ਨਹੀਂ। ਦੀਪਾਂਸ਼ੂ ਆਪਣੀ ਭੈਣ ਦੇ ਸਿਰ ਤੇ ਹੱਥ ਰੱਖਦੇ ਹੋਏ ਫਿਰ ਕਹਿੰਦਾ ਹੈ, ਪਾਗਲ, ਮੈਂ ਸਾਰਾ ਕੁਝ ਉਹਨਾਂ ਦੇ ਲਈ ਨਹੀਂ, ਆਪਣੀ ਖੁਸ਼ੀ ਦੇ ਲਈ ਕਰ ਰਿਹਾ। ਮੇਰੀ ਇੱਕ ਹੀ ਤਾਂ ਭੈਣ ਹੈ। ਜੇਕਰ ਉਸ ਦੇ ਵਿਆਹ ਦੇ ਵਿੱਚ ਕੋਈ ਵੀ ਕਮੀ ਰਹਿ ਗਈ ਤਾਂ ਮੈਂ ਪੂਰੀ ਜ਼ਿੰਦਗੀ ਆਪਣੇ ਆਪ ਨੂੰ ਮਾਫ ਨਹੀਂ ਕਰ ਸਕਾਂਗਾ। ਪੂਜਾ ਆਪਣੇ ਭਰਾ ਦੇ ਪਿਆਰ ਨੂੰ ਦੇਖ ਕੇ ਭਾਵੁਕ ਹੋ ਜਾਂਦੀ ਹੈ, ਪਰ ਉਹ ਉਸ ਹਾਸੀ ਦੇ ਪਿੱਛੇ ਲੁਕੇ ਹੋਏ ਦਰਦ ਤੇ ਤਿਆਗ ਤੋਂ ਪੂਰੀ ਤਰ੍ਹਾਂ ਅਣਜਾਣ ਸੀ। ਵਿਆਹ ਦਾ ਦਿਨ ਆ ਗਿਆ। ਪੂਰਾ ਮੁਹੱਲਾ ਲਾਈਟਾਂ ਦੇ ਨਾਲ ਜਗਮਗ ਜਗਮਗ ਕਰ ਰਿਹਾ ਸੀ। ਪੂਜਾ ਲਾੜੀ ਦੇ ਲਾਲ ਜੋੜੇ 'ਚ ਕਿਸੇ ਅਪਸਰਾ ਤੋਂ ਘੱਟ ਨਹੀਂ ਲੱਗ ਰਹੀ ਸੀ। ਦੀਪਾਂਸ਼ੂ ਆਪਣੀ ਭੈਣ ਨੂੰ ਦੇਖ ਕੇ ਇੱਕ ਪਲ ਦੇ ਲਈ ਆਪਣੇ ਸਾਰੇ ਗਮ ਭੁੱਲ ਗਿਆ। ਬਰਾਤ ਆਈ, ਧੂਮ-ਧਾਮ ਦੇ ਨਾਲ ਸਵਾਗਤ ਹੋਇਆ, ਇੱਕ ਦੂਜੇ ਦੇ ਜੈਮਾਲਾ ਪਾਈ ਤੇ ਫੇਰੇ ਲਏ। ਦੀਪਾਂਸ਼ੂ ਹਰ ਰਸਮ ਦੇ ਵਿੱਚ ਅੱਗੇ ਅੱਗੇ ਸੀ। ਇੱਕ ਜ਼ਿੰਮੇਦਾਰ ਭਰਾ ਦੀ ਤਰ੍ਹਾਂ ਹਰ ਇੱਕ ਚੀਜ਼ ਦਾ ਧਿਆਨ ਰੱਖ ਰਿਹਾ ਸੀ। ਉਸ ਦੇ ਚਿਹਰੇ ਤੇ ਇੱਕ ਸਕੂਨ ਭਰੀ ਮੁਸਕਾਨ ਸੀ, ਪਰ ਉਸ ਦੇ ਦਿਲ ਦੇ ਵਿੱਚ ਇੱਕ ਤੂਫਾਨ ਚੱਲ ਰਿਹਾ ਸੀ। ਉਹ ਬਾਰ-ਬਾਰ ਆਪਣੇ ਉਸ ਘਰ ਨੂੰ ਦੇਖ ਰਿਹਾ ਸੀ ਜਿੱਥੇ ਉਹ ਬਸ ਕੁਝ ਘੰਟਿਆਂ ਦਾ ਹੀ ਮਹਿਮਾਨ ਸੀ। ਸਵੇਰੇ ਵਿਦਾਈ ਦਾ ਟਾਈਮ ਆਇਆ। ਕਿਸੇ ਵੀ ਭਰਾ ਦੇ ਲਈ ਸਭ ਤੋਂ ਮੁਸ਼ਕਲ ਹੁੰਦਾ ਹੈ। ਪੂਜਾ ਆਪਣੇ ਭਰਾ ਦੇ ਗਲ ਨਾਲ ਲੱਗ ਕੇ ਫੁੱਟ-ਫੁੱਟ ਕੇ ਰੋ ਰਹੀ ਸੀ। ਵੀਰੇ, ਤੁਸੀਂ ਆਪਣਾ ਧਿਆਨ ਰੱਖਣਾ, ਮੈਨੂੰ ਵਿਦਾ ਕਰਕੇ ਤੁਸੀਂ ਇਕੱਲੇ ਕਿਵੇਂ ਰਹੋਗੇ? ਦੀਪਾਂਸ਼ੂ ਦਾ ਦਿਲ ਵੀ ਰੋ ਰਿਹਾ ਸੀ, ਪਰ ਉਸਨੇ ਆਪਣੀਆਂ ਅੱਖਾਂ ਦੇ ਵਿੱਚ ਹੰਝੂ ਨਹੀਂ ਆਉਣ ਦਿੱਤੇ। ਪਾਗਲ, ਤੂੰ ਕਿਉਂ ਰੋ ਰਹੀ ਹੈ? ਤੈਨੂੰ ਤਾਂ ਖੁਸ਼ ਹੋਣਾ ਚਾਹੀਦਾ ਹੈ। ਦੇਖ, ਤੈਨੂੰ ਕਿੰਨਾ ਵਧੀਆ ਤੇ ਸੋਹਣਾ ਪਰਿਵਾਰ ਮਿਲਿਆ ਤੇ ਮੈਂ ਇਕੱਲਾ ਕਿੱਥੇ ਹਾਂ? ਤੇਰੀਆਂ ਯਾਦਾਂ ਤਾਂ ਹਮੇਸ਼ਾ ਹੀ ਮੇਰੇ ਨਾਲ ਰਹਿਣਗੀਆਂ। ਸੰਦੀਪ ਤੇ ਉਸਦੇ ਮਾਤਾ-ਪਿਤਾ ਵੀ ਦੀਪਾਂਸ਼ੂ ਦੇ ਇਸ ਆਪਣੇਪਨ ਤੇ ਜ਼ਿੰਮੇਵਾਰੀ ਨੂੰ ਦੇਖ ਕੇ ਬਹੁਤ ਹੀ ਪ੍ਰਭਾਵਿਤ ਹੋਏ। ਸੰਦੀਪ ਨੇ ਦੀਪਾਂਸ਼ੂ ਦੇ ਮੋਢੇ ਉੱਤੇ ਹੱਥ ਰੱਖਿਆ। ਦੀਪਾਂਸ਼ੂ ਜੀ, ਤੁਸੀਂ ਚਿੰਤਾ ਨਾ ਕਰਿਓ, ਮੈਂ ਪੂਜਾ ਨੂੰ ਹਮੇਸ਼ਾ ਖੁਸ਼ ਰੱਖਾਂਗਾ ਤੇ ਜਦੋਂ ਤੁਹਾਡਾ ਮਨ ਕਰੇ ਤੁਸੀਂ ਉਦੋਂ ਹੀ ਆ ਸਕਦੇ ਹੋ। ਉਹ ਘਰ ਜਿੰਨਾ ਪੂਜਾ ਦਾ ਹੈ, ਓਨਾ ਹੀ ਤੁਹਾਡਾ ਵੀ ਹੈ। ਪੂਜਾ ਜਦੋਂ ਡੋਲੀ ਵਾਲੀ ਕਾਰ 'ਚ ਬੈਠਣ ਦੇ ਲਈ ਅੱਗੇ ਵਧੀ ਤਾਂ ਉਹ ਇੱਕਦਮ ਤੋਂ ਰੁਕ ਗਈ। ਉਹ ਵਾਪਸ ਆਪਣੇ ਭਰਾ ਦੇ ਕੋਲ ਆਈ। ਉਸਨੇ ਆਪਣੇ ਪਰਸ ਵਿੱਚੋਂ ਇੱਕ ਬੰਦ ਲਿਫਾਫਾ ਕੱਢਿਆ। ਵੀਰੇ, ਇਹ ਤੁਹਾਡੇ ਲਈ ਹੈ। ਦੀਪਾਂਸ਼ੂ ਨੇ ਹੈਰਾਨੀ ਦੇ ਨਾਲ ਪੁੱਛਿਆ, ਇਹ ਕੀ ਹੈ ਪੂਜਾ? ਪੂਜਾ ਦੀਆਂ ਅੱਖਾਂ ਦੇ ਵਿੱਚ ਹੰਝੂ ਸੀ, ਪਰ ਉਸ ਦੀ ਆਵਾਜ਼ ਦੇ ਵਿੱਚ ਇੱਕ ਅਜੀਬ ਜਿਹੀ ਫਿਕਰ ਸੀ। ਵੀਰੇ, ਤੁਸੀਂ ਇੱਕ ਮੇਰੇ ਨਾਲ ਵਾਅਦਾ ਕਰੋ ਕਿ ਤੁਸੀਂ ਇਹ ਸ਼ਗਨਾਂ ਵਾਲਾ ਲਿਫਾਫਾ ਮੇਰੇ ਜਾਣ ਤੋਂ ਬਾਅਦ ਹੀ ਖੋਲ੍ਹੋਗੇ ਤੇ ਇਕੱਲੇ ਹੀ। ਦੀਪਾਂਸ਼ੂ ਨੂੰ ਕੁਝ ਸਮਝ ਨਹੀਂ ਆਈ, ਪਰ ਉਸਨੇ ਆਪਣੀ ਭੈਣ ਦੀ ਖੁਸ਼ੀ ਦੇ ਲਈ ਵਾਅਦਾ ਕਰ ਲਿਆ।
ਪੂਜਾ ਨੇ ਉਹ ਸ਼ਗਨਾਂ ਵਾਲਾ ਲਿਫਾਫਾ ਆਪਣੇ ਭਰਾ ਦੀ ਕਮੀਜ਼ ਦੀ ਜੇਬ ਦੇ ਵਿੱਚ ਰੱਖ ਦਿੱਤਾ ਤੇ ਆਖਰੀ ਵਾਰ ਉਸਨੇ ਆਪਣੇ ਭਰਾ ਦੇ ਪੈਰਾਂ ਹੱਥ ਲਾਏ ਤੇ ਡੋਲੀ ਵਾਲੀ ਕਾਰ ਦੇ ਵਿੱਚ ਬੈਠ ਕੇ ਚਲੀ ਗਈ। ਬਰਾਤ ਵੀ ਚਲੀ ਗਈ ਸੀ, ਰਿਸ਼ਤੇਦਾਰ ਵੀ ਇੱਕ ਇੱਕ ਕਰਕੇ ਵਿਦਾ ਹੋ ਰਿਹਾ ਸੀ। ਹੁਣ ਉਸ ਸੁੰਨੇ ਘਰ ਦੇ ਵਿੱਚ ਦੀਪਾਂਸ਼ੂ ਹੁਣ ਇਕੱਲਾ ਹੀ ਰਹਿ ਗਿਆ ਸੀ। ਘਰ ਦੀ ਹਰ ਇੱਕ ਚੀਜ਼ ਹੁਣ ਦੀਪਾਂਸ਼ੂ ਨੂੰ ਖਾਣ ਦੇ ਲਈ ਆ ਰਹੀ ਸੀ। ਕੰਧ ਤੇ ਲੱਗੀ ਹੋਈ ਮਾਤਾ-ਪਿਤਾ ਦੀ ਤਸਵੀਰ ਉਸ ਨੂੰ ਘੂਰ ਰਹੀ ਸੀ, ਜਿਵੇਂ ਉਹ ਪੁੱਛ ਰਹੀ ਹੋਣ ਕਿ ਪੁੱਤ ਤੂੰ ਇਹ ਕੀ ਕੀਤਾ। ਦੀਪਾਂਸ਼ੂ ਦਾ ਸਬਰ ਦਾ ਬੰਨ੍ਹ ਹੁਣ ਟੁੱਟ ਗਿਆ ਸੀ। ਉਹ ਉੱਥੇ ਹੀ ਧਰਤੀ ਤੇ ਬੈਠ ਕੇ ਬੱਚੇ ਦੀ ਤਰ੍ਹਾਂ ਰੋਣ ਲੱਗਿਆ। ਅੱਜ ਉਹ ਆਪਣੀ ਭੈਣ ਨੂੰ ਵਿਦਾ ਕਰਕੇ ਖੁਸ਼ ਤਾਂ ਸੀ, ਪਰ ਆਪਣਾ ਸਾਰਾ ਕੁਝ ਲੁਟਾ ਕੇ ਬੇਸਹਾਰਾ ਵੀ ਹੋ ਗਿਆ ਸੀ। ਕੁਝ ਦੇਰ ਰੋਣ ਤੋਂ ਬਾਅਦ ਉਸ ਨੂੰ ਪੂਜਾ ਦੀ ਦਿੱਤੀ ਹੋਈ ਚਿੱਠੀ ਦਾ ਧਿਆਨ ਆਇਆ। ਉਸ ਨੇ ਆਪਣੇ ਕੰਬਦੇ ਹੋਏ ਹੱਥਾਂ ਦੇ ਨਾਲ ਜੇਬ ਦੇ ਵਿੱਚੋਂ ਉਹ ਸ਼ਗਨ ਵਾਲਾ ਲਿਫਾਫਾ ਕੱਢਿਆ। ਉਹ ਸਮਝਿਆ ਕਿ ਸ਼ਾਇਦ ਪੂਜਾ ਨੇ ਉਸ ਦੇ ਲਈ ਕੋਈ ਪਿਆਰ ਭਰੀ ਚਿੱਠੀ ਲਿਖੀ ਹੋਵੇਗੀ ਜਾਂ ਫਿਰ ਸ਼ਗਨ ਦੇ ਕੁਝ ਪੈਸੇ ਦਿੱਤੇ ਹੋਣਗੇ। ਉਸ ਨੇ ਹੌਲੀ ਜਿਹੀ ਲਿਫਾਫੇ ਨੂੰ ਖੋਲ੍ਹਿਆ। ਅੰਦਰ ਇੱਕ ਚਿੱਠੀ ਸੀ ਤੇ ਉਸ ਦੇ ਵਿੱਚ ਸੀ ਇੱਕ ਚਾਬੀ ਤੇ ਕੁਝ ਜ਼ਰੂਰੀ ਕਾਗਜ਼। ਦੀਪਾਂਸ਼ੂ ਨੇ ਖੱਤ ਪੜ੍ਹਨਾ ਸ਼ੁਰੂ ਕੀਤਾ। ਮੇਰੇ ਪਿਆਰੇ ਵੀਰੇ, ਮੈਨੂੰ ਪਤਾ ਹੈ ਜਦੋਂ ਇਹ ਖੱਤ ਤੁਸੀਂ ਪੜ੍ਹ ਰਹੇ ਹੋਵੋਗੇ, ਮੈਂ ਤੁਹਾਡੇ ਤੋਂ ਬਹੁਤ ਦੂਰ ਚਲੀ ਗਈ ਹੋਵਾਂਗੀ। ਪਰ ਵੀਰੇ, ਦੂਰ ਬਸ ਮੇਰਾ ਸਰੀਰ ਹੀ ਗਿਆ ਹੈ, ਮੇਰੀ ਆਤਮਾ ਤਾਂ ਬਸ ਤੁਹਾਡੇ ਕੋਲ ਹੀ ਰਹੇਗੀ। ਮੈਨੂੰ ਮਾਫ਼ ਕਰ ਦਿਓ ਵੀਰੇ, ਮੈਂ ਤੁਹਾਡੇ ਤੋਂ ਇੱਕ ਬਹੁਤ ਵੱਡਾ ਸੱਚ ਲੁਕੋਇਆ। ਮੈਂ ਜਾਣਦੀ ਸੀ, ਹਾਂ ਵੀਰੇ, ਮੈਂ ਸਾਰਾ ਕੁਝ ਜਾਣਦੀ ਸੀ ਕਿ ਤੁਸੀਂ ਮੇਰੇ ਵਿਆਹ ਦੇ ਲਈ ਇਹ ਘਰ ਵੇਚ ਰਹੇ ਹੋ। ਮੈਂ ਤੁਹਾਨੂੰ ਉਸ ਪ੍ਰਾਪਰਟੀ ਡੀਲਰ ਦੇ ਨਾਲ ਗੱਲ ਕਰਦੇ ਹੋਏ ਸੁਣ ਲਿਆ ਸੀ। ਮੈਂ ਤੁਹਾਨੂੰ ਰੋਕਣਾ ਚਾਹੁੰਦੀ ਸੀ, ਪਰ ਮੈਂ ਇਹ ਵੀ ਜਾਣਦੀ ਸੀ ਕਿ ਜੇਕਰ ਮੈਂ ਤੁਹਾਨੂੰ ਰੋਕਾਂਗੀ ਤਾਂ ਤੁਸੀਂ ਮੇਰੀ ਖੁਸ਼ੀ ਦੇ ਲਈ ਕਿਸੇ ਹੋਰ ਤਰੀਕੇ ਦੇ ਨਾਲ ਖੁਦ ਨੂੰ ਤਕਲੀਫ ਦਿਓਗੇ। ਵੀਰੇ, ਤੁਸੀਂ ਮੈਨੂੰ ਮਾਂ-ਬਾਪ ਦੀ ਕਮੀ ਕਦੇ ਵੀ ਮਹਿਸੂਸ ਨਹੀਂ ਹੋਣ ਦਿੱਤੀ। ਵੀਰੇ, ਤੁਸੀਂ ਆਪਣੀ ਪੜ੍ਹਾਈ, ਆਪਣੇ ਸੁਪਨੇ, ਸਾਰਾ ਕੁਝ ਮੇਰੇ ਲਈ ਕੁਰਬਾਨ ਕਰ ਦਿੱਤਾ, ਤਾਂ ਅੱਜ ਤੁਸੀਂ ਮੇਰੇ ਕਰਕੇ ਆਪਣੇ ਸਿਰ ਦੀ ਛੱਤ ਵੀ ਵੇਚ ਦਿੱਤੀ। ਪਰ ਮੈਂ ਇੰਨੀ ਨਿਰਦਈ ਦਿਲ ਕਿਵੇਂ ਹੋ ਸਕਦੀ ਹਾਂ ਕਿ ਆਪਣੇ ਭਰਾ ਨੂੰ ਸੜਕ ਤੇ ਛੱਡ ਕੇ ਮੈਂ ਆਪਣੀ ਡੋਲੀ ਸਜਾ ਲਵਾਂ। ਇਸ ਲਈ ਵੀਰੇ, ਮੈਂ ਤੇ ਸੰਦੀਪ ਨੇ ਮਿਲ ਕੇ ਇੱਕ ਛੋਟਾ ਜਿਹਾ ਫੈਸਲਾ ਲਿਆ। ਸੰਦੀਪ ਮੇਰੀ ਭਾਵਨਾਵਾਂ ਦੀ ਬਹੁਤ ਇੱਜ਼ਤ ਕਰਦਾ ਹੈ। ਜਦੋਂ ਮੈਂ ਉਹਨਾਂ ਨੂੰ ਇਹ ਗੱਲ ਦੱਸੀ ਤਾਂ ਉਹਨਾਂ ਨੇ ਇੱਕ ਮਿੰਟ ਵੀ ਨਹੀਂ ਸੋਚਿਆ, ਤੁਹਾਡੇ ਲਈ ਇੱਕ ਛੋਟਾ ਜਿਹਾ ਨਵਾਂ ਘਰ ਖਰੀਦਿਆ। ਹਾਂ ਵੀਰੇ, ਇਹ ਸੱਚ ਹੈ। ਇਸ ਲਈ ਇਸ ਲਿਫਾਫੇ ਦੇ ਵਿੱਚ ਉਸੇ ਘਰ ਦੀ ਚਾਬੀ ਤੇ ਕਾਗਜ਼ਾਤ ਨੇ। ਇਹ ਘਰ ਤੁਹਾਡੇ ਘਰ ਤੋਂ ਜ਼ਿਆਦਾ ਵੱਡਾ ਨਹੀਂ ਹੈ, ਪਰ ਇਹ ਮੇਰਾ ਪਿਆਰ ਹੈ। ਤੁਹਾਡੀ ਕੁਰਬਾਨੀ ਦੇ ਅੱਗੇ ਇੱਕ ਛੋਟੀ ਜਿਹੀ ਭੇਟ ਹੈ। ਬੇਨਤੀ ਹੈ ਕਿ ਇਸ ਨੂੰ ਨਾ ਨਾ ਕਰਿਓ, ਨਹੀਂ ਤਾਂ ਤੁਹਾਡੀ ਇਹ ਭੈਣ ਕਦੇ ਵੀ ਖੁਸ਼ ਨਹੀਂ ਰਹਿ ਸਕੇਗੀ। ਤੁਹਾਡੀ ਛੋਟੀ ਭੈਣ ਪੂਜਾ। ਚਿੱਠੀ ਪੜ੍ਹਦੇ ਪੜ੍ਹਦੇ ਦੀਪਾਂਸ਼ੂ ਦੀ ਦੁਨੀਆ ਜਿਵੇਂ ਹਿੱਲ ਗਈ ਹੋਵੇ।
ਉਹਦੇ ਹੱਥਾਂ ਦੇ ਵਿੱਚ ਚਾਬੀ ਤੇ ਕਾਗਜ਼ਾਤ ਛੁੱਟ ਕੇ ਨੀਚੇ ਡਿੱਗ ਗਏ। ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਨਹੀਂ, ਭਾਵਨਾਵਾਂ ਦਾ ਇੱਕ ਅਜਿਹਾ ਦਰਿਆ ਵਹਿ ਰਿਹਾ ਸੀ ਜਿਸ ਨੂੰ ਉਹ ਰੋਕ ਨਹੀਂ ਸਕ ਰਿਹਾ ਸੀ। ਉਹ ਹੱਸ ਰਿਹਾ ਸੀ, ਰੋ ਰਿਹਾ ਸੀ, ਉਸ ਨੂੰ ਖੁਦ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ। ਉਸ ਦੀ ਭੈਣ, ਜਿਸ ਨੂੰ ਉਹ ਛੋਟੀ ਜਿਹੀ ਬੱਚੀ ਸਮਝਦਾ ਸੀ, ਉਹ ਇੰਨੀ ਸਮਝਦਾਰ ਤੇ ਇੰਨੀ ਵੱਡੀ ਕਦੋਂ ਹੋ ਗਈ, ਉਸ ਨੂੰ ਪਤਾ ਹੀ ਨਹੀਂ ਲੱਗਿਆ। ਉਸ ਨੇ ਸੋਚਿਆ ਸੀ ਕਿ ਉਹ ਆਪਣੀ ਭੈਣ ਦੇ ਲਈ ਇਹ ਸਾਰਾ ਕੁਝ ਤਿਆਗ ਰਿਹਾ ਹੈ, ਪਰ ਅਸਲ ਵਿੱਚ ਤਾਂ ਉਸ ਦੀ ਭੈਣ ਨੇ ਉਸ ਦੇ ਲਈ ਪਿਆਰ ਤੇ ਇੱਜ਼ਤ ਦਾ ਇੱਕ ਅਜਿਹਾ ਮਹਿਲ ਖੜ੍ਹਾ ਕਰ ਦਿੱਤਾ ਸੀ ਜਿਸ ਦੀ ਕੋਈ ਕੀਮਤ ਅਦਾ ਨਹੀਂ ਕਰ ਸਕਦਾ। ਉਸ ਨੇ ਜ਼ਮੀਨ 'ਚੋਂ ਉਹ ਚਾਬੀ ਤੇ ਕਾਗਜ਼ਾਤ ਚੁੱਕੇ ਤੇ ਉਹਨਾਂ ਨੂੰ ਆਪਣੇ ਮੱਥੇ ਦੇ ਨਾਲ ਲਾ ਲਿਆ। ਉਹ ਸਾਰੀ ਰਾਤ ਨਹੀਂ ਸੋਇਆ। ਅਗਲੇ ਦਿਨ ਉਹ ਉਸੇ ਐਡਰੈਸ ਤੇ ਪਹੁੰਚਿਆ ਜੋ ਕਾਗਜ਼ਾਤਾਂ ਦੇ ਵਿੱਚ ਲਿਖਿਆ ਹੋਇਆ ਸੀ। ਸ਼ਹਿਰ ਦੇ ਸ਼ਾਂਤ ਇੱਕ ਵਧੀਆ ਇਲਾਕੇ 'ਚ ਇੱਕ ਛੋਟਾ ਜਿਹਾ ਤੇ ਸੋਹਣਾ ਜਿਹਾ ਮਕਾਨ ਸੀ, ਜਿਸ ਦੇ ਬਾਹਰ ਨੇਮ ਪਲੇਟ ਤੇ ਲਿਖਿਆ ਹੋਇਆ ਸੀ, ਦੀਪਾਂਸ਼ੂ ਪੂਜਾ ਨਿਵਾਸ। ਇਹ ਦੇਖ ਕੇ ਦੀਪਾਂਸ਼ੂ ਦਾ ਗਲ ਫਿਰ ਭਰ ਆਇਆ। ਉਸ ਨੇ ਚਾਬੀ ਨਾਲ ਦਰਵਾਜ਼ਾ ਖੋਲ੍ਹਿਆ। ਅੰਦਰ ਤੋਂ ਘਰ ਪੂਰੀ ਤਰ੍ਹਾਂ ਦੇ ਨਾਲ ਸਜਿਆ ਹੋਇਆ ਸੀ। ਜ਼ਰੂਰਤ ਦਾ ਹਰ ਸਮਾਨ ਬਹੁਤ ਹੀ ਪਿਆਰ ਦੇ ਨਾਲ ਰੱਖਿਆ ਹੋਇਆ ਸੀ। ਘਰ ਦੀਆਂ ਕੰਧਾਂ ਤੇ ਚਾਰੋਂ ਪਾਸੇ ਪੂਜਾ ਤੇ ਉਸ ਦੀ ਬਚਪਨ ਦੀਆਂ ਫੋਟੋਆਂ ਲੱਗੀਆਂ ਹੋਈਆਂ ਸੀ ਤੇ ਨਾਲ ਹੀ ਉਹਨਾਂ ਦੇ ਮਾਤਾ-ਪਿਤਾ ਦੀ ਇੱਕ ਵੱਡੀ ਜਿਹੀ ਤਸਵੀਰ ਵੀ ਸੀ। ਏਦਾਂ ਲੱਗ ਰਿਹਾ ਸੀ ਕਿ ਜਿਵੇਂ ਘਰ ਨਹੀਂ ਸਵਰਗ ਹੋਵੇ। ਦੀਪਾਂਸ਼ੂ ਨੇ ਆਪਣੀ ਭੈਣ ਨੂੰ ਫੋਨ ਕੀਤਾ। ਫੋਨ ਚੁੱਕਦੇ ਹੀ ਪੂਜਾ ਰੋ ਪਈ। "ਵੀਰੇ, ਤੁਹਾਨੂੰ ਇਹ ਘਰ ਪਸੰਦ ਆਇਆ?" ਦੀਪਾਂਸ਼ੂ ਦੀ ਵੀ ਆਵਾਜ਼ ਨਹੀਂ ਨਿਕਲ ਰਹੀ ਸੀ। "ਪਾਗਲ, ਇਹ ਤੂੰ ਕੀ ਕੀਤਾ? ਇੰਨਾ ਵੱਡਾ ਗਿਫਟ ਕੋਈ ਦਿੰਦਾ ਹੈ?" ਪੂਜਾ ਨੇ ਰੋਂਦੇ ਹੋਏ ਕਿਹਾ, "ਵੀਰੇ, ਗਿਫਟ ਨਹੀਂ, ਤੁਸੀਂ ਜੋ ਮੇਰੇ ਲਈ ਕੀਤਾ ਹੈ ਉਸ ਦੇ ਅੱਗੇ ਇਹ ਕੁਝ ਵੀ ਨਹੀਂ।" ਉਸ ਦਿਨ ਭੈਣ ਭਰਾ ਦੋਵੇਂ ਹੀ ਫੋਨ ਤੇ ਬਹੁਤ ਦੇਰ ਤੱਕ ਰੋਂਦੇ ਰਹੇ, ਪਰ ਅੱਜ ਇਹ ਹੰਝੂ ਖੁਸ਼ੀ ਦੇ ਸੀ, ਪਿਆਰ ਦੇ ਸੀ ਤੇ ਉਸ ਅਟੁੱਟ ਰਿਸ਼ਤੇ ਦੇ ਸੀ ਜਿਸ ਨੂੰ ਦੁਨੀਆ ਦੀ ਕੋਈ ਵੀ ਦੌਲਤ ਖਰੀਦ ਨਹੀਂ ਸਕਦੀ। ਸੋ ਦੋਸਤੋ, ਇਹ ਸੀ ਦੀਪਾਂਸ਼ੂ ਤੇ ਪੂਜਾ ਦੀ ਕਹਾਣੀ। ਇਹ ਸਾਨੂੰ ਸਿਖਾਉਂਦੀ ਹੈ ਕਿ ਭੈਣ ਭਰਾ ਦਾ ਰਿਸ਼ਤਾ ਦੁਨੀਆ ਵਿੱਚ ਸਭ ਤੋਂ ਅਨਮੋਲ ਰਿਸ਼ਤਾ ਹੁੰਦਾ ਹੈ, ਜਿੱਥੇ ਤਿਆਗ ਦੀ ਕੋਈ ਸੀਮਾ ਨਹੀਂ ਹੁੰਦੀ। ਇੱਕ ਭਰਾ ਆਪਣੀ ਭੈਣ ਦੀ ਖੁਸ਼ੀ ਦੇ ਲਈ ਸਭ ਕੁਝ ਲੁਟਾ ਸਕਦਾ ਹੈ, ਤਾਂ ਇੱਕ ਭੈਣ ਵੀ ਆਪਣੇ ਭਰਾ ਦੇ ਸਿਰ ਤੇ ਉੱਤੇ ਛੱਤ ਦੇ ਲਈ ਕਿਸੇ ਵੀ ਹੱਦ ਤੱਕ ਜਾ ਸਕਦੀ ਹੈ। ਜੇਕਰ ਇਸ ਕਹਾਣੀ ਨੇ ਆਪਣੇ ਭਰਾ ਜਾਂ ਭੈਣ ਦੇ ਲਈ ਦਿਲ ਵਿੱਚ ਪਿਆਰ ਜਗਾਇਆ ਹੈ ਤੇ ਇਸ ਵੀਡੀਓ ਨੂੰ ਲਾਈਕ ਕਰਿਓ ਤੇ ਉਹਨਾਂ ਨਾਲ ਜ਼ਰੂਰ ਸ਼ੇਅਰ ਕਰਿਓ। ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਸ ਕਹਾਣੀ ਦਾ ਸਭ ਤੋਂ ਵਧੀਆ ਪਲ ਕਿਹੜਾ ਲੱਗਿਆ। ਸੋ ਦੋਸਤੋ, ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਅਜਿਹੀ ਕਹਾਣੀ ਦੇ ਨਾਲ। ਉਦੋਂ ਤੱਕ ਦੇ ਲਈ ਪਿਆਰ ਭਰੀ ਧੰਨਵਾਦ।